ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਮੈਂ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਵੇਂ ਤੁਹਾਨੂੰ ਦੱਸਿਆ ਹੈ ਜੀ, ਆਪਾਂ ਅੱਗੇ ਛੁੱਟੀਆਂ ਕੱਟਣ ਪਿੰਡ। ਹੁਣ ਦੇਖਦੇ ਹਾਂ ਜੀ ਦਸ ਦਿਨ, ਪੰਦਰਾਂ ਦਿਨ, ਜਿੰਨੇ ਦਿਨ ਲੱਗਦਾ ਏ ਵੀ ਉਨੇ ਕੁ ਦਿਨ ਲਾ ਕੇ ਜਾਵਾਂਗੇ। ਜਿੰਨੇ ਕੁ ਦਿਨ ਦੀ ਛੁੱਟੀ ਮਿਲਦੀ ਹੈ ਨਾ, ਉਨੇ ਦਿਨ ਲਾ ਜਾਂਗੇ। ਅਤੇ ਬਾਕੀ ਹੁਣ ਤੁਹਾਨੂੰ ਡੇਲੀ ਬਲੌਗ ਮਿਲੂਗਾ ਪਿੰਡ ਤੋਂ ਹੀ, ਪੇਕੇ ਪਿੰਡ ਤੋਂ, ਪੇਕੇ ਪਿੰਡ ਦਾ ਹੀ ਡੇਲੀ ਬਲੌਗ ਦੇਖਣ ਨੂੰ ਮਿਲੂਗਾ। ਇੱਥੇ ਆਪਾਂ ਬਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਜੀ ਦੁਪਹਿਰ ਤੋਂ। ਇੱਥੇ ਹੈਗਾ ਸੀ ਦੋ ਤਿੰਨ ਕੁ ਵਜੇ ਦਾ ਟਾਈਮ। ਇਹ ਹੈਗੇ ਨੇ ਜੀ ਆਪਣੇ ਪਿੰਡ ਦੇ ਗੁਆਂਢ 'ਚ ਰਹਿੰਦੇ ਨੇ, ਪਹਿਲਾਂ ਰਹਿੰਦੇ ਹੁੰਦੇ ਸੀ ਜਾਣੀ ਹੁਣ ਇਹ ਸ਼ਹਿਰ ਦੇ ਵਿੱਚ ਚਲੇ ਗਏ। ਫਿਰ ਜਾਣੀ ਮਤਲਬ ਕਾਫੀ ਕਈ ਸਾਲ ਹੋ ਗਏ ਇਹਨਾਂ ਨੂੰ ਗਿਆਂ ਨੂੰ, ਗੋਬਿੰਦਗੜ੍ਹ ਰਹਿਣ ਲੱਗ ਗਏ ਨੇ ਇਹ ਸਾਰੇ। ਫਿਰ ਅੱਜ ਕਿਸੇ ਦੇ ਪਿੰਡ ਵਿੱਚ ਹੈਗਾ ਸੀ ਭੋਗ ਮਰਗ ਦਾ, ਉੱਥੇ ਆਏ ਸੀ। ਫਿਰ ਨਾਲੇ ਚਲੋ ਇਹ ਹੋ ਜਾਂਦਾ ਹੈ ਨਾ ਸਾਰਿਆਂ ਨੂੰ ਵੀ ਮਿਲ ਕੇ ਚੱਲਦੇ ਆ। ਇਹ ਬੱਚੇ ਨੇ ਉਹਨਾਂ ਦੇ, ਇੱਕ ਬੇਟੀ ਇੱਕ ਬੇਟਾ, ਉਹ ਵੀਰ ਜੀ ਔਰ ਭਾਬੀ ਜੀ ਨੇ। ਇਹਨਾਂ ਨੂੰ ਗਿਆਂ ਨੂੰ ਕਾਫੀ ਮਤਲਬ ਕਈ ਸਾਲ ਹੋ ਗਏ, ਉਦੋਂ ਇਹ ਬੱਚੇ ਛੋਟੇ ਹੀ ਸੀਗੇ। ਅਸੀਂ ਵੀ ਜਿਵੇਂ ਜਦੋਂ ਮਤਲਬ ਅਸੀਂ ਸੋਝੀ ਵਾਲੇ ਸੀਗੇ ਵਧੀਆ, ਉਦੋਂ ਬੱਚੇ ਛੋਟੇ ਛੋਟੇ ਹੈਗੇ ਸੀਗੇ। ਤੇ ਗੱਲ ਇਹ ਹੈ ਨਾ ਜੀ, ਆਪਾਂ ਪਿੰਡ ਤੋਂ ਚਾਹੇ ਜਿੰਨੀ ਦੂਰ ਮਰਜ਼ੀ ਚਲੇ ਜਾਈਏ, ਪਰ ਫਿਰ ਵੀ ਜਿਹੜੇ ਪਿੰਡ ਆ ਉਹ ਨਹੀਂ ਨਿਕਲਦਾ ਹੁੰਦਾ ਮਨ 'ਚੋਂ। ਜਿਵੇਂ ਕਹਿੰਦੇ ਹੁੰਦੇ ਨੇ, ਪਿੰਡ 'ਚੋਂ ਨਿਕਲਿਆ ਮੈਂ ਪਰ ਦਿਲ 'ਚੋਂ ਨਹੀਂ ਨਿਕਲਦਾ, ਕੀ ਇੱਦਾਂ ਜੇ ਹੈ ਨਾ ਜਿਹੜੀ ਉਹ ਗਾਣਾ ਗਾਉਂਦੇ ਹੁੰਦੇ ਨੇ। ਕਿ ਜੀ ਪਿੰਡ ਦੇ ਵਿੱਚ ਹੈ ਨਾ ਆਪਾਂ ਨੂੰ ਹਮੇਸ਼ਾ ਪਿੰਡ ਦੀ ਯਾਦ ਤਾਂ ਰਹਿੰਦੀ ਆ ਮਨ ਦੇ ਵਿੱਚ ਕਿਤੇ ਨਾ ਕਿਤੇ ਵੀ, ਚਾਹੇ ਆਪਾਂ ਕਿਤੇ ਵੀ ਰਹਿਣ ਲੱਗ ਜਾਈਏ, ਕਿਉਂਕਿ ਉਹ ਆਪਾਂ ਸਟਾਰਟਿੰਗ ਤੋਂ ਆਪਦੇ ਬਚਪਨ ਦੇ ਵਿੱਚੋਂ ਉਹਨਾਂ ਰਿਸ਼ਤਿਆਂ ਦੇ ਵਿੱਚ ਆਪਾਂ ਪਲੇ ਹੋਏ ਹੁੰਦੇ ਹਾਂ ਹੈ ਨਾ, ਜਿਹੜੇ ਆਪਾਂ ਜਿਵੇਂ ਹੁਣ ਇਹਨਾਂ ਨੂੰ ਵੀ ਬੱਚੇ ਸੋ ਹੈਗੇ ਸੀ ਜਾਣੀ ਮਤਲਬ ਪਲ ਗਏ ਸੀ ਉਦੋਂ ਗਏ ਸੀਗੇ, ਜਿਵੇਂ ਉਹ ਚੀਜ਼ਾਂ ਦਾ ਫਰਕ ਪੈ ਜਾਂਦਾ। ਜਿਵੇਂ ਹੁਣ ਵੀਰੇ ਉਹਨਾਂ ਨੇ ਇਹਨਾਂ ਨੇ ਵੀ ਹੈ ਨਾ ਉਰੇ ਪਿੰਡ ਆਪਦੀ ਜ਼ਿੰਦਗੀ ਲੰਘਾਈ ਆ ਹੈ ਨਾ, ਉਹ ਚੀਜ਼ਾਂ ਮਨ 'ਚੋਂ ਨਹੀਂ ਨਿਕਲਦੀਆਂ ਹੁੰਦੀਆਂ ਹੈ ਨਾ, ਵੀ ਪਿੰਡ ਹਮੇਸ਼ਾ ਯਾਦ ਰਹਿੰਦਾ ਹੀ ਰਹਿੰਦਾ। ਚਲੋ ਕਈ ਬਹੁਤ ਲੋਕ ਹੁੰਦੇ ਨੇ ਇੱਦਾਂ ਦੇ ਜਿਹੜੇ ਭੁੱਲ ਵੀ ਜਾਂਦੇ ਨੇ ਹੈ ਨਾ। ਚਲੋ ਜੀ, ਜਿੱਥੇ ਹੈ ਨਾ ਬੰਦੇ ਨੂੰ ਰੁਜ਼ਗਾਰ, ਉੱਥੇ ਬੰਦੇ ਨੂੰ ਰਹਿਣਾ ਪੈਂਦਾ। ਬਸ ਜੀ ਇੱਥੇ ਹੈਗਾ ਸੀ ਪੰਜ ਕੁ ਵਜੇ ਦਾ ਟਾਈਮ। ਮੈਂ ਲੱਗੀ ਸੀ ਡੇਲੀ ਰੂਟੀਨ ਦੀ ਤਰ੍ਹਾਂ ਸ਼ੇਕ ਬਣਾਉਣ ਲੱਗੀ ਸੀ। ਨਾਲ ਫਿਰ ਮੈਨੂੰ ਇਹ ਸੀ ਅੱਜ ਮੈਂ ਬਣਾਉਣੀ ਸੀ ਮਿਕਸ ਦਾਲ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਜਦ ਨੂੰ ਭੂਆ ਜੀ ਉਹਨਾਂ ਨੇ ਵੀ ਉਹਨਾਂ ਨੇ ਆਉਣਾ ਨਾ, ਅਤੇ ਵੀ ਮਿਕਸ ਦਾਲ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ। ਜਿਵੇਂ ਆਪਾਂ ਦੋ ਹੋਰ ਦਾਲ ਬਣਾਉਣੀ ਆ ਨਾ, ਜਿਵੇਂ ਮੂੰਗੀ ਮਸਰੀ ਬਣਾਉਂਦੇ ਹਾਂ ਜਾਂ ਛੋਲਿਆਂ ਦੀ ਬਣਾਉ, ਉਹ ਥੋੜ੍ਹਾ ਜਲਦੀ ਬਣ ਜਾਂਦੀਆਂ ਨੇ, ਵੀ ਇਹ ਥੋੜ੍ਹਾ ਟਾਈਮ ਲਊਗੀ। ਮੈਂ ਕਿਹਾ ਵੀ ਚਲੋ ਇੰਨੇ ਮੈਂ ਵੀ ਕੁੱਕਰ 'ਚ ਪਾ ਕੇ ਦਾਲ ਧਰ ਦਿੰਦੀ ਹਾਂ, ਉਹਨੂੰ ਕੁਛ ਨਾ ਕੁਛ ਵਿਸਲ ਵੱਜੂਗੀ ਵੀ ਫਿਰ ਦੇਖ ਲਾਂਗੇ, ਵੀ ਜੇ ਤਾਂ ਭੂਆ ਜੀ ਆ ਗਏ ਚਲੋ ਉਹ ਦੇਖ ਲਾਂਗੇ। ਕੁਛ ਨਹੀਂ, ਮੈਨੂੰ ਇਹ ਹੋ ਜਾਂਦਾ ਹੈ ਨਾ ਵੀ ਆਪਾਂ ਘਰ ਦੇ ਵਿੱਚ ਵੀ ਰੂਟੀਨ 'ਚ ਕੰਮ ਕਾਰ ਕਰਦੇ ਹੀ ਹਾਂ ਹੈ ਨਾ, ਵੀ ਉਹ ਆਦਤ ਜਿਹੀ ਬਣੀ ਹੋਈ ਹੁੰਦੀ ਹੈ, ਐਡਾ ਕੋਈ ਉਹ ਨਹੀਂ ਲੱਗਦਾ ਹੁੰਦਾ। ਹਾਂ, ਅਗਰ ਕੋਈ ਐਕਸਟਰਾ ਕੰਮ ਕਾਰ ਕਰਦੇ ਆ ਨਾ, ਕੋਈ ਸਾਫ਼ ਸਫਾਈ ਦਾ ਕਰਦੇ ਆ ਜਾਂ ਕੋਈ ਹੋਰ ਕੰਮ ਕਾਰ ਹੋ ਗਏ, ਫਿਰ ਇਹ ਹੋ ਜੀਦਾ ਵੀ ਚਲੋ ਫਿਰ ਮਿਸ ਕਰ ਦਿਉ ਹੈ ਨਾ, ਵੀ ਨਹੀਂ ਬਣਦਾ ਹੈਗਾ। ਬਸ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਬਣਾਉਣਾ ਸੀ ਸ਼ੇਕ ਬਣਾਉਣ ਲੱਗੀ ਸੀ। ਮੈਂ ਕਿਹਾ ਜਾਨੂੰ ਸ਼ੇਕ ਬਣੂਗਾ, ਜਾਨੂੰ ਮੇਰੀ ਚੱਲ ਦਾਲ ਪਾ ਕੇ ਮੈਂ ਰੱਖ ਲਈ ਸੀ ਕੁੱਕਰ 'ਚ ਹੈ ਨਾ। ਵੀ ਸ਼ੇਕ ਬਣਾਇਆ ਸੀ ਅੱਜ ਮੈਂ ਮਿਕਸ ਬਣਾਇਆ ਸੀ, ਪਪੀਤੇ ਦਾ ਔਰ ਬਨਾਨਾ, ਕੇਲਿਆਂ ਦਾ ਔਰ ਪਪੀਤੇ ਦਾ ਬਣਾਇਆ ਸੀਗਾ ਜੀ। ਹੋ ਜਾਂਦਾ ਜਿਵੇਂ ਵੀ ਜਿਵੇਂ ਤਾਂ ਚਾਹ ਪੀਤੀ ਨੂੰ ਟਾਈਮ ਹੋ ਜਾਂਦਾ ਹੈ ਨਾ, ਰੋਟੀ ਥੋੜ੍ਹੀ ਇੱਦੋਂ ਜ਼ਿਆਦਾ ਮਤਲਬ ਲੇਟ ਖਾਂਦੇ ਹਾਂ, ਉਹਦੇ ਕਰਕੇ ਬਸ ਇਹ ਹੋ ਜਾਂਦਾ ਵੀ ਚੱਲ ਸ਼ੇਕ ਪੀ ਲੈਂਦੇ ਹਾਂ। ਚਲੋ ਇਹ ਹੋ ਜਾਂਦਾ ਨਾ ਵੀ ਵੀ ਗਰਮੀਆਂ 'ਚ ਜਾਂ ਸਾਡੇ ਕੋਈ ਵੀ ਬੰਦਾ ਹੈ ਨਾ, ਕਈ ਲੋਕ ਇਹ ਹੁੰਦਾ ਵੀ ਮੋਰਨਿੰਗ ਟਾਈਮ ਪੀ ਲੈਂਦੇ ਨੇ ਜਾਂ ਦੁਪਹਿਰ ਨੂੰ ਹੈ ਨਾ, ਪਰ ਸਾਨੂੰ ਸ਼ੁਰੂ ਤੋਂ ਹੀ ਆਦਤ ਬਣੀ ਆ, ਅਸੀਂ ਪੀਂਦੇ ਹਾਂ ਜੀ ਸ਼ਾਮ ਨੂੰ ਇਸ ਵੇਲੇ।
ਫਤਿਹ ਨੂੰ ਆਈਆਂ ਨੇ ਜੀ ਇਹ ਟੌਫੀਆਂ, ਅਲੱਗ-ਅਲੱਗ ਹੈਗੇ ਨੇ ਫਲੇਵਰ। ਕੁਛ ਅਸੀਂ ਟੇਸਟ ਕਰ ਲਈਆਂ ਅਤੇ ਕੁਛ ਇਹ ਰੱਖੀਆਂ ਹੋਈਆਂ ਨੇ।
ਬਾਕੀ ਇਹ ਨੇ ਜੀ ਕੈਂਡੀਆਂ, ਇਹ ਮਿਲਿਆ ਫਤਿਹ ਨੂੰ ਗਿਫਟ, ਕੁਛ ਅਸੀਂ ਖਾ ਲਈਆਂ ਸੀ, ਕੁਛ ਰਹਿੰਦੀਆਂ ਸੀ। ਮੇਰੇ ਨਾ ਦੋ ਤਿੰਨ ਦਿਨ ਹੋ ਗਏ ਆਈਆਂ ਨੂੰ, ਤਾਂ ਇਹਨਾਂ ਨੂੰ ਕਈ ਦਿਨ ਮਿਲੀਆਂ ਨੂੰ ਹੋ ਗਏ ਫਤਿਹ ਨੂੰ, ਅਤੇ ਮੇਰੇ ਦਿਮਾਗ 'ਚੋਂ ਹੀ ਨਿਕਲ ਜਾਂਦੇ ਨੇ। ਫਿਰ ਮੇਰੇ ਅੱਜ ਦਿਮਾਗ 'ਚ ਆਇਆ, ਮੈਂ ਕਿਹਾ ਲੈ ਸੱਚ, ਮੈਂ ਕਿਹਾ ਤੁਹਾਨੂੰ ਦਿਖਾਉਂਦੀ ਹਾਂ ਨਾ, ਇਹ ਬਾਹਰੋਂ ਆਈਆਂ ਨੇ ਫਤਿਹ ਵਾਸਤੇ। ਪਰ ਇਹ ਦੇਖੋ ਨਾ ਵੀ ਕੁਦਰਤੀ ਗੱਲ ਹੁੰਦੀ ਹੈ, ਜਿਵੇਂ ਚਲੋ ਆਪਣੇ ਹੈ ਨਾ ਸਾਰੀਆਂ ਰਿਸ਼ਤੇਦਾਰੀਆਂ 'ਚ ਤਾਂ ਆਪਣੇ ਨਹੀਂ ਵੀ ਗਏ ਹੋਏ ਹੁੰਦੇ ਹੈਗੇ, ਪਰ ਫਤਿਹ ਨੂੰ ਨਾ ਬਹੁਤ ਮਤਲਬ ਕਈ ਕੰਟਰੀਆਂ ਇੱਦਾਂ ਦੀਆਂ ਨੇ ਜਿੱਥੇ ਸਾਡੇ ਨਹੀਂ ਵੀ ਗਏ ਹੋਏ ਨਾ, ਅੱਗੇ ਤੋਂ ਅੱਗੇ ਜਿਵੇਂ ਆਪਣੇ ਜਾਣ ਪਛਾਣ 'ਚ ਕੋਈ ਨਾ ਕੋਈ ਗਾਹਾਂ ਤੋਂ ਗਾਹਾਂ ਹੈ ਨਾ ਵੀ ਉਹ ਉਹਨਾਂ ਨੇ ਲਿਆ ਤੀਆਂ, ਮਤਲਬ ਬਹੁਤ ਸਾਰੀਆਂ ਇੱਦਾਂ ਦੀਆਂ ਕੰਟਰੀਆਂ ਨੇ ਜਿੱਥੋਂ ਜਿੱਥੋਂ ਫਤਿਹ ਨੂੰ ਕੈਂਡੀਆਂ ਮਿਲੀਆਂ ਹੋਈਆਂ ਨੇ। ਬਾਕੀ ਇਹ ਹੈ ਜੀ, ਜਿਨ੍ਹਾਂ ਨੇ ਦਿੱਤੀਆਂ ਨੇ ਬਹੁਤ ਬਹੁਤ thank you. ਆਪਾਂ ਚਾਹੇ ਨਾ ਚੀਜ਼ ਨਿੱਤ ਲਿਆ ਕੇ ਖਾਈਏ ਹੈ ਨਾ, ਪਰ ਇਹ ਹੋ ਜਾਂਦਾ ਵੀ ਜਿਹੜੀ ਚੀਜ਼ ਮਤਲਬ ਐਂ ਗਿਫਟ 'ਚ ਮਿਲੀ ਹੁੰਦੀ ਹੈ ਨਾ, ਉਹ ਚੀਜ਼ ਦੀ ਇੱਕ ਖੁਸ਼ੀ ਅਲੱਗ ਜਿਹੀ ਹੋ ਜਾਂਦੀ ਆ ਹੈ ਨਾ, ਕਿਉਂਕਿ ਗਿਫਟ ਇੱਕ ਖੁਸ਼ੀ ਉਹ ਅਲੱਗ ਹੁੰਦੀ ਹੈ ਹੈ ਨਾ।
ਕਿਉਂਕਿ ਜੀ।
ਬਸ ਇੱਥੇ ਲੱਗ ਗਈ ਸੀ, ਫਿਰ ਮੈਂ ਮੇਰੀ ਦਾਲ ਤਾਂ ਬਣ ਰਹੀ ਸੀ ਹਜੇ। ਮੰਮੀ ਨੂੰ ਕੁਛ ਹੁਣ ਇਹ ਹੋ ਜਾਂਦਾ ਨਾ ਵੀ ਜਿਵੇਂ ਹੁਣ ਕੀਮੋ ਨੂੰ ਹਜੇ ਹਫ਼ਤਾ ਕੁ ਹੋਇਆ ਲੱਗੀ ਨੂੰ, ਵੀ ਉਹਦੇ ਕਰਕੇ ਨਾ ਉਹਨਾਂ ਨੂੰ ਮਤਲਬ ਗਰਮੀ ਵੈਸੇ ਹੀ ਚਲੋ ਇਹ ਆ ਵੀ ਜਿਵੇਂ ਹੁਣ ਲੱਗਦੀਆਂ ਰਹਿੰਦੀਆਂ ਨੇ, ਉਹਨਾਂ ਕਰਕੇ ਤਾਂ ਚਲੋ ਗਰਮੀ ਲੱਗਦੀ ਲੱਗਦੀ ਹੈ ਨਾ, ਵੀ ਜਿਵੇਂ ਲੱਗ ਕੇ ਹਟਦੀ ਹੈ ਨਾ, ਫਿਰ ਥੋੜ੍ਹੇ ਜਿਹੇ ਕੁਛ ਦਿਨ ਜ਼ਿਆਦਾ ਹੀ ਲੱਗਦੀ ਆ। ਬਸ ਮੰਮੀ ਕਹਿੰਦੇ ਸੀ, ਕਹਿੰਦੇ ਚੱਲ ਮੈਂ ਦੁਬਾਰਾ ਵੀ ਫਿਰ ਨਹਾ ਲੈਂਦੀ ਹਾਂ, ਵੀ ਚੱਲ ਨਹਾ ਕੇ ਫਿਰ ਥੋੜ੍ਹੀ ਦੇਰ ਕੁਛ ਆਰਾਮ ਜਿਹਾ ਰਹਿੰਦਾ ਏ ਹੈ ਨਾ। ਉਹ ਐਂ ਹੋ ਜਾਂਦਾ ਨਾ ਥੋੜ੍ਹਾ ਜਿਹਾ ਬੋਡੀ ਠੰਡੀ ਜਿਹੀ ਹੋਣ ਕਰਕੇ ਚੱਲ ਐਂ ਹੋ ਜਾਂਦਾ ਆਰਾਮ ਜਿਹਾ ਮਿਲ ਜਾਂਦਾ। ਨਹੀਂ ਫਿਰ ਆਪਦੇ ਮਨ ਨੂੰ ਨਾ ਜੀਅ ਜਿਹਾ ਕਾਹਲਾ ਪੈਣ ਲੱਗ ਜਾਂਦਾ ਉਹਨਾਂ ਦਾ ਗਰਮੀ ਕਰਕੇ। ਕੁਛ ਇਹ ਹੋ ਜਾਂਦਾ ਜਿਵੇਂ ਹੁਣ ਆਪਾਂ ਚੰਗੇ ਭਲੇ ਆ ਨਾ, ਆਪਾਂ ਨੂੰ ਚੰਗੇ ਭਲਿਆਂ ਨੂੰ ਕਿੰਨੀ ਗਰਮੀ ਲੱਗਦੀ ਹੈ ਨਾ। ਕੁਛ ਇਸ ਵਾਰ ਤਾਂ ਹੈਗੀ ਵੀ ਬਹੁਤ ਜ਼ਿਆਦਾ ਏ, ਇਹ ਚੀਜ਼ ਦਾ ਵੀ ਫਰਕ ਪੈ ਜਾਂਦਾ। ਅਤੇ ਮੈਂ ਲੱਗੀ ਸੀ, ਬਸ ਮੈਨੂੰ ਇਹ ਸੀ ਵੀ ਕੁਛ ਕੱਪੜੇ ਮੇਰੇ ਥੋੜ੍ਹੇ ਜਿਹੇ ਸਿੱਲੇ ਜਿਹੇ ਸੀ, ਉਹ ਮੈਂ ਅੰਦਰ ਚੇਅਰ 'ਤੇ ਹੀ ਫੋਲ ਲਏ ਸੀ, ਕਿਉਂਕਿ ਇਹ ਹੋ ਜਾਂਦਾ ਵੀ ਹੁਣ ਜਿਵੇਂ ਮੌਸਮ ਧੁੱਪ ਜ਼ਿਆਦਾ ਤੇਜ਼ ਆ ਨਾ, ਫਿਰ ਕੱਪ ਕਾਫੀ ਦੇਰ ਦੇ ਮੈਂ ਲਾ ਕੇ ਰੱਖੇ ਹੋਏ ਸੀ ਕੱਪੜੇ ਤਾਂ ਮੈਂ ਕਿਹਾ ਵੀ ਚੱਲ ਫੇਰ ਤੈਅ ਲਗਾਉਂਦੀ ਹਾਂ।
ਮੈਨੂੰ ਇਹ ਸੀ, ਮੈਂ ਕਿਹਾ ਵੀ ਜਿਹੜੇ ਨਵੇਂ ਕੱਪੜੇ ਨੇ ਫਿਰ ਉਹਨਾਂ ਦੇ ਅੱਜ ਕੱਲ੍ਹ ਦੀ ਧੁੱਪ ਨਾ ਰੰਗ ਨਹੀਂ ਛੱਡਦੀ ਜੀ, ਤਾਂ ਕਰਕੇ ਫਿਰ ਇਹ ਸੀ ਵੀ ਚਲੋ ਉਹ ਥੋੜ੍ਹੇ ਬਹੁਤੇ ਜਿਹੜੇ ਸਿੱਲੇ ਨੇ ਉਹਨਾਂ ਨੂੰ ਵੀ ਅੰਦਰ ਫੋਲ ਦਿੰਦੀ ਹਾਂ, ਥੋੜ੍ਹੀ ਜਿਹੀ ਗਰਮੈਸ਼ ਜਿਹੀ ਨਾਲ ਵੀ ਚਲੋ ਸੁੱਕ ਜਾਣਾ ਉਹਨਾਂ ਨੇ। ਵੀ ਜਿਹੜੇ ਸੁੱਕੇ ਨੇ ਉਹਨਾਂ ਦੀ ਤਹਿ ਲਗਾ ਕੇ ਫਿਰ ਇੰਨੇ ਇਹ ਸਾਂਭ ਦਿੰਦੀ ਹਾਂ ਉਹਨਾਂ ਨੂੰ, ਬਾਕੀਆਂ ਨੂੰ ਫਿਰ ਸਾਂਭ ਦੂੰਗੀ, ਵੀ ਨਹੀਂ ਚਲੋ ਸਵੇਰ ਟਾਈਮ ਚੱਕ ਦੂੰਗੀ, ਜਦੋਂ ਝਾੜੂ ਪੋਚਾ ਕਰਨਾ ਹੁੰਦਾ ਐਂ ਤਾਂ ਪਹਿਲਾਂ ਸਾਂਭ ਦਾਂਗੀ। ਮੈਂ ਜੀ ਇੱਥੇ ਮੈਂ ਲੱਗੀ ਸੀਗੀ, ਮੈਨੂੰ ਇਹ ਸੀ ਮੈਂ ਕਿਹਾ ਚਲੋ ਮੈਂ ਬੈਠੀ ਹੋਈ ਹਾਂ ਫਰੀ, ਮਾਵਾਂ ਧੀਆਂ ਗੱਲਾਂ ਮਾਰਦੀਆਂ ਸੀ। ਨਾਲ ਹੀ ਲੱਗ ਗਈ ਸੀ ਮੈਂ ਦਾਲ ਦਾ ਮਸਾਲਾ ਤਿਆਰ ਕਰਨ। ਮੈਂ ਕਿਹਾ ਚਲੋ ਇੰਨੇ ਮੈਂ ਵੀ ਤੜਕਾ ਤਿਆਰ ਕਰ ਦਿੰਦੀ ਹਾਂ, ਵੀ ਫਿਰ ਜੇ ਮੇਰਾ ਟਾਈਮ ਲੱਗਿਆ ਤਾਂ ਮੈਂ ਲਾ ਲੂੰਗੀ, ਨਹੀਂ ਫਿਰ ਭੂਆ ਜੀ ਆਉਣਗੇ ਉਹ ਲਾ ਲੈਣਗੇ, ਵੀ ਜਿਵੇਂ ਹੋਊ ਫਿਰ ਉਸ ਹਿਸਾਬ ਨਾਲ ਦੇਖੀ ਜਾਊ, ਹੈ ਨਾ। ਪਰ ਮੈਨੂੰ ਨਾ ਹੁਣ ਵੀਡੀਓ ਦੇ ਵਿੱਚ ਦੇਖ ਕੇ ਉਹਦਾ ਪੱਖਾ ਇੱਦਾਂ ਲੱਗਦਾ ਜਿਵੇਂ ਖੜ੍ਹਾ ਹੁੰਦਾ ਹੈ ਨਾ। ਇਸ ਟਾਈਮ ਨਾ ਅਸੀਂ ਸ਼ਾਮ ਟਾਈਮ ਮੰਮੀ ਨੂੰ ਇੱਥੇ ਵਿਹੜੇ ਦੇ ਵਿੱਚ ਲਗਾ ਦਿੰਦੇ ਹੁੰਦੇ ਹਾਂ, ਵੀ ਚਲੋ ਹੈ ਨਾ ਥੋੜ੍ਹੀ ਬਹੁਤੀ ਨਾਲੇ ਤਾਂ ਤਾਜ਼ੀ ਹਵਾ ਮਿਲਦੀ ਆ, ਨਾਲ ਹੀ ਨਾ ਅੰਦਰ ਸਾਰੀ ਦਿਹਾੜੀ ਰਹਿ ਰਹਿ ਕੇ ਬੰਦੇ ਦਾ ਮਨ ਬੋਰ ਹੋ ਜਾਂਦਾ ਹੈ ਨਾ। ਵੀ ਇਹ ਵੀ ਇੱਕ ਅੰਦਰਾਂ 'ਚ ਵੀ ਚੋ ਸਾਰੀ ਦਿਹਾੜੀ ਰਹਿ, ਇਹ ਵੀ ਇੱਕ ਜੇਲ੍ਹ ਲੱਗਦੀ ਹੈ ਬੰਦੇ ਨੂੰ ਹੈ ਨਾ। ਕਰਕੇ ਵੀ ਚੱਲ ਹੈ ਨਾ ਇਸ ਟਾਈਮ ਚੱਲ ਇੱਥੇ ਬਹਿੰਦੇ ਖੜ੍ਹਦੇ ਨੇ, ਚੱਲ ਨਾਲੇ ਥੋੜ੍ਹਾ ਜਿਹਾ ਫਿਰ ਐਂ ਹੋ ਜਾਂਦਾ ਵੀ ਕੋਈ ਨਾ ਕੋਈ ਆਉਂਦਾ ਜਾਂਦਾ ਜਾਂ ਹੋਰ ਹੈ ਨਾ, ਆਪ ਬੰਦੇ ਨੂੰ ਸੌ ਆਉਂਦਾ ਜਾਂਦਾ ਦਿਖਦਾ ਕਰਦਾ ਏ, ਨਾਲੇ ਥੋੜ੍ਹੀ ਜਿਹੀ ਤਾਜ਼ੀ ਹਵਾ ਮਿਲਦੀ ਆ, ਉਹਦੇ ਨਾਲ ਵੀ ਮਨ ਹੋਰ ਹੋ ਜਾਂਦਾ। ਇਹ ਨੇ ਜੀ ਉਹ ਭੂਆ ਜੀ ਜਿਹੜੇ ਰੋਟੀ ਬਣਾਉਣ ਆਉਂਦੇ ਹੁੰਦੇ ਨੇ ਆਪਣੇ ਆਪਣੇ ਨਹੀਂ ਮਤਲਬ ਸਾਡੇ, ਕਿਉਂਕਿ ਇਹ ਇੱਥੇ ਦੀ ਕੁੜੀ ਓ ਨੇ ਵੀ ਇੱਥੇ ਰਹਿੰਦੇ ਨੇ ਆਪਦੇ। ਚਲੋ ਇਹਨਾਂ ਕਰਕੇ ਨਾ ਗੁਰਪ੍ਰੀਤ ਉਹਨਾਂ ਨੂੰ ਵੀ ਸੌਖਾ ਹੋ ਜਾਂਦਾ, ਐਂ ਹੁੰਦਾ ਬੰਦਾ ਹੈ ਨਾ ਤਾਜ਼ੀ ਰੋਟੀ ਪਾਣੀ ਖਾਂਦਾ। ਪਹਿਲਾਂ ਤਾਂ ਚਲੋ ਇਹ ਸੀਗਾ ਵੀ ਭਾਬੀ ਹੋਣੀ ਦੇਈ ਜਾਂਦੇ ਸੀਗੇ, ਵੀ ਚਲੋ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਨਾ ਵੀ ਜਿਨ੍ਹਾਂ ਨੇ ਇੰਨੇ ਮਹੀਨੇ ਦੇ ਤੀ, ਕਿਉਂਕਿ ਅੱਜ ਦਾ ਮਤਲਬ ਕਹਿੰਦੇ ਹੁੰਦੇ ਨੇ ਵੀ ਅੱਜ ਦਾ ਟਾਈਮ ਇਹੋ ਜਿਹਾ ਹੈ ਨਾ ਵੀ ਕੋਈ ਵੀ ਕਿਸੇ ਦਾ ਦੁੱਖ ਦੀ ਘੜੀ 'ਚ ਨਹੀਂ ਕੋਈ ਕਿਸੇ ਦਾ ਕਰਕੇ ਰਾਜੀ, ਸੁੱਖ 'ਚ ਜਿਹਨੂੰ ਮਰਜ਼ੀ ਬੁਲਾ ਲਓ। ਪਰ ਉਹਨਾਂ ਨੇ ਬਹੁਤ ਜ਼ਿਆਦਾ ਕੀਤਾ ਏ ਹੈ ਨਾ, ਵੀ ਅਸੀਂ ਸਾਰੀ ਉਮਰ ਉਹਨਾਂ ਦਾ ਇਹ ਅਹਿਸਾਨ ਭੁੱਲ ਨਹੀਂ ਸਕਦੇ ਨਾ, ਵੀ ਉਹਨਾਂ ਨੇ ਇੰਨਾ ਸਾਡਾ ਸਾਥ ਦਿੱਤਾ ਹੈ ਹਰ ਗੱਲ ਦੇ ਵਿੱਚ, ਵੀ ਬਹੁਤ ਹੀ ਜ਼ਿਆਦਾ। ਇਹ ਹੋ ਜਾਂਦਾ ਵੀ ਕਹਿੰਦੇ ਹੁੰਦੇ ਨੇ ਵੀ ਇੱਕ ਦੁੱਖ ਦੀ ਘੜੀ ਆ ਜਿਹਦੇ ਵਿੱਚ ਬੰਦਾ ਹਰ ਇੱਕ ਰਿਸ਼ਤੇ ਨੂੰ, ਹਰ ਇੱਕ ਇਨਸਾਨ ਬੰਦਾ ਪਰਖ ਸਕਦਾ ਏ ਹੈ ਨਾ। ਵੀ ਇਹ ਇੱਕ ਪਰਖ ਦੀ ਘੜੀ ਹੋ ਜਾਂਦੀ ਹੈ ਵੀ ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਆਪਣਾ ਕੌਣ ਹੈਗਾ ਕੌਣ ਨਹੀਂ ਹੈਗਾ। ਉਂਝ ਕਹਿਣ ਨੂੰ ਸਾਰੇ ਆਪਦੇ ਨੇ। ਇੱਥੇ ਕਰਦੇ ਹਾਂ blog the end. Okay bye, take care, ਆਪਦਾ ਰੱਖੋ ਖਿਆਲ। ਗਰਮੀ।